ਗੱਡੀ ਆਉਣੀ ਸੀ ਇਹ 54753, ਠੀਕ ਹੈ, ਉਹਦਾ ਇਹ ਹੈਗਾ ਘਟਨਾ ਵਾਪਰੀ ਹੈ ਤੇ ਅਚਾਨਕ ਗੱਡੀ ਦੇ ਮੂਹਰੇ ਆ ਗਿਆ। ਸ਼ਾਇਦ ਇਹ ਦੱਸਣ ਵਾਲੇ ਦੱਸਦੇ ਆ, ਵਾਰਸ ਇਹਦਾ ਆ ਗਿਆ, ਉਹ ਕਹਿੰਦਾ ਵੀ ਇਹਨੂੰ ਉੱਚਾ ਸੁਣਦਾ ਸੀ ਤੇ ਜਦੋਂ ਗੱਡੀ ਆਈ ਉੱਧਰੋਂ ਇਹ ਕ੍ਰੋਸ ਕਰਨ ਲੱਗਿਆ ਤੇ ਗੱਡੀ ਥੱਲੇ ਅਚਾਨਕ ਕੱਟਿਆ ਗਿਆ। ਉਮਰ ਇਹਦੀ ਹੈਗੀ ਤਕਰੀਬਨ 25 ਕੁ ਸਾਲ ਹੈਗੀ ਹੈ।
ਵਾਰਸ ਦੇ ਪਹੁੰਚ
ਵਾਰਸ ਪਹੁੰਚ ਗਏ, ਇਹਦਾ ਭਰਾ ਪਹੁੰਚ ਗਿਆ ਲਾਲ ਚੰਦ। 1 ਵਜੇ ਦੇ ਕਰੀਬ ਸੀ ਟਾਈਮ ਗੱਡੀ ਦਾ, 1 ਵਜੇ ਦਾ ਸੀਗਾ ਤੇ ਗੱਡੀ ਐਂਟਰ ਕਰਨ ਲੱਗੀ ਤੇ ਬਾਹਰ ਆਊਟ ਤੇ ਇਹ ਕਾਂਡ ਹੋ ਗਿਆ। ਕਿਲੋਮੀਟਰ ਅੱਜ ਦੇ ਦੁਪਹਿਰ ਵਕਤ ਜਿਹੜੀ ਹੈਗਾ ਸੀਗਾ ਗੱਡੀ ਆਉਣੀ ਸੀ ਇਹ 54753, ਠੀਕ ਹੈ, ਉਹਦਾ ਇਹ ਹੈਗਾ ਘਟਨਾ ਵਾਪਰੀ ਹੈ ਤੇ ਇਹ ਆਦਮੀ ਅਚਾਨਕ ਗੱਡੀ ਦੇ ਮੂਹਰੇ ਆ ਗਿਆ। ਸ਼ਾਇਦ ਇਹ ਦੱਸਣ ਵਾਲੇ ਦੱਸਦੇ ਆ, ਵਾਰਸ ਇਹਦਾ ਆ ਗਿਆ, ਉਹ ਕਹਿੰਦਾ ਵੀ ਇਹਨੂੰ ਉੱਚਾ ਸੁਣਦਾ ਸੀਗਾ ਤੇ ਜਦੋਂ ਗੱਡੀ ਆਈ ਉੱਧਰੋਂ ਇਹ ਕ੍ਰੋਸ ਕਰਨ ਲੱਗਿਆ ਤੇ ਗੱਡੀ ਥੱਲੇ ਅਚਾਨਕ ਕੱਟਿਆ ਗਿਆ।
ਕਿੰਨੀ ਕੁ ਉਮਰ ਹੈਗੀ ਹੈ?
ਉਮਰ ਇਹਦੀ ਹੈਗੀ ਤਕਰੀਬਨ 25 ਕੁ ਸਾਲ ਹੈਗੀ ਹੈ।
ਵਾਰਸ ਦੇ ਪਹੁੰਚ ਗਏ?
ਵਾਰਸ ਪਹੁੰਚ ਗਏ, ਇਹਦਾ ਭਰਾ ਪਹੁੰਚ ਗਿਆ ਲਾਲ ਚੰਦ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਬਸ ਇਹਨਾਂ ਦੇ ਬਿਆਨ ਦੇਣਗੇ, ਜੋ ਉਸ ਮੁਤਾਬਕ ਕਾਰਵਾਈ ਕਰਾਂਗੇ। ਵੈਸੇ ਤਾਂ 174 ਦੀ ਕਾਰਵਾਈ ਕਰੀਦੀ ਹੈ, ਜੋ ਹੈਗੇ ਆ, ਦੱਸਣਗੇ ਬਿਆਨ।
ਕਿੰਨੇ ਕੁ ਵਜੇ ਦੀ ਤਕਰੀਬਨ ਘਟਨਾ ਹੈ?
ਤਕਰੀਬਨ ਇਹ ਹੈਗੇ ਹੀ ਮਾੜਾ ਵੇਖ ਲੈਂਦੇ, 1 ਵਜੇ ਦੀ ਹੈ ਕਰੀਬ। 1 ਵਜੇ ਦੇ ਕਰੀਬ ਸੀ ਟਾਈਮ ਗੱਡੀ ਦਾ, 1 ਵਜੇ ਦਾ ਸੀਗਾ ਤੇ ਗੱਡੀ ਐਂਟਰ ਕਰਨ ਲੱਗੀ ਤੇ ਬਾਹਰ ਆਊਟ ਤੇ ਆਪਣੇ ਨੇੜੇ ਰੇਲਵੇ ਬ੍ਰਿਜ malout ਇਹ ਕਾਂਡ ਹੋ ਗਿਆ। ਕਿਲੋਮੀਟਰ 43 ਦਾ 5-4 ਦੇ ਦਰਮਿਆਨ ਹੋਇਆ, ਰੇਲਵੇ ਨੇੜੇ ਰੇਲਵੇ ਸਟੇਸ਼ਨ malout.